ਕਿਉਂਕਿ ਪੜ੍ਹੇ ਲਿਖੇ ਲੋਕਾਂ ਨੇ ਹੀ ਆਮ ਲੋਕਾਂ ਤੱਕ ਆਵਾਜ਼ ਪਹੁੰਚਾਉਣੀ ਹੈ। ਜੇ ਉਹ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ ਸੋਸ਼ਲ ਮੀਡੀਆ ਤੇ, ਇਹ ਕੋਈ ਗਲਤ ਕੰਮ ਨਹੀਂ ਹੈ, ਗੈਰ ਕਾਨੂੰਨੀ ਨਹੀਂ ਹੈ, ਪਰ ਪੰਜਾਬ ਸਰਕਾਰ ਦਾ ਉਹਨਾਂ ਵਿਦਿਆਰਥੀ ਆਗੂਆਂ ਨੂੰ ਚੱਕਣਾ ਜਾਂ ਪੁਲਿਸ ਨਾਲ ਉਹਨਾਂ ਨੂੰ ਚੱਕਣਾ, ਮੈਂ ਕਹਿੰਦਾ ਬਹੁਤ ਹੀ ਨਿੰਦਣਯੋਗ ਹੈ। ਉਸ 20 ਤਰੀਕ ਨੂੰ ਉੱਥੇ ਕਬਜ਼ਾ ਕਰਨ ਵਾਸਤੇ ਅਸੀਂ ਇਕੱਤਰ ਹੋਏ ਔਰ ਬਹੁਤ ਸਾਰੀਆਂ ਸੜਕਾਂ ਜਾਮ ਕੀਤੀਆਂ ਗਈਆਂ। ਜਿੱਥੇ ਜਿੱਥੇ ਵੀ ਇਹਨਾਂ ਲੋਕਾਂ ਨੂੰ ਇਹ ਪੁਲਿਸ ਨੇ ਗ੍ਰਿਫਤਾਰ ਕੀਤਾ ਔਰ ਗ੍ਰਿਫਤਾਰ ਕਰਕੇ ਥਾਣਿਆਂ 'ਚ ਡੱਕਿਆ, ਅੱਜ ਜੇਲ੍ਹਾਂ 'ਚ ਵੀ ਉਹਨਾਂ ਨੂੰ ਭੇਜ ਦਿੱਤਾ। ਮੈਨੂੰ ਇਹ ਨਹੀਂ ਸਮਝ ਆਈ ਕਿ ਜਿਸ ਦਿਨ ਉਹ ਸੰਘਰਸ਼ ਸੀਗਾ 20 ਤਰੀਕ ਦਾ, ਉਸ ਤੋਂ ਬਾਅਦ ਵੀ 21 ਤਰੀਕ ਨੂੰ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮਾਨ ਸਾਹਿਬ, ਇਹ ਤੁਹਾਡੀ ਪੁਲਿਸ ਨੇ ਚੰਗਾ ਨਹੀਂ ਕੀਤਾ। ਸੰਗਰੂਰ ਜ਼ਿਲ੍ਹੇ ਦੇ ਵਿੱਚ ਮੁਕੇਸ਼ ਮਲੌਦ ਹੋਰਾਂ ਦੀ ਟੀਮ ਜੋ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਲਈ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੀ ਸੀ। ਆ ਕੱਲ੍ਹ ਹੀ ਇਹਨਾਂ ਨੇ ਚੇਅਰਮੈਨੀਆਂ ਲਾਈਆਂ, ਦਿੱਲੀ ਦੇ ਬੰਦਿਆਂ ਨੂੰ ਚੇਅਰਮੈਨ ਲਾਤਾ। ਪੰਜਾਬ ਦੇ ਵਿੱਚ ਰਾਜ ਸਭਾ ਮੈਂਬਰ ਬਾਹਰੋਂ ਲਿਆ ਲਿਆ ਕੇ ਲਾਈ ਜਾਂਦੇ ਆ। 2025 ਨੂੰ ਜੀਂਦ ਵਾਲੇ ਰਾਜੇ ਦੀ 927 ਏਕੜ ਜ਼ਮੀਨ ਤੇ ਪਿੰਡਾਂ ਦੇ ਹਜ਼ਾਰਾਂ ਲੋਕਾਂ ਨੇ ਇਕੱਠੇ ਹੋ ਕੇ ਦੇਸੀ ਘਿਓ ਦੇ ਚਿਰਾਗ ਜਗਾਏ ਉੱਥੇ। ਔਰ ਉੱਥੇ ਇਹ ਵੀ ਇੱਕ ਐਲਾਨ ਕੀਤਾ ਕਿ ਕਣਕ ਦੀ ਫਸਲ ਜਿਹੜੀ ਜਿਨ੍ਹਾਂ ਨੇ ਬੀਜੀ ਹੈ, ਉਹ ਲੋਕ ਆਪਣੀਆਂ ਫਸਲਾਂ ਵੱਢ ਲੈਣ ਤੇ ਇਹ ਫਸਲਾਂ ਵੱਢਣ ਤੋਂ ਬਾਅਦ ਅਸੀਂ ਇੱਥੇ ਬੇਜ਼ਮੀਨੇ ਕਿਰਤੀ ਲੋਕਾਂ ਨੂੰ ਇਹ ਜ਼ਮੀਨ ਦਾ ਅਧਿਕਾਰ ਦਵਾਵਾਂਗੇ ਔਰ ਕਾਬਜ ਹੋਵਾਂਗੇ। ਸਾਡੀ ਇਹ ਜਥੇਬੰਦੀ ਇੱਕ ਅਨੁਸ਼ਾਸਨ 'ਚ ਰਹਿ ਕੇ ਸੰਘਰਸ਼ ਕਰ ਰਹੀ ਹੈ। ਸੋ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ 19 ਤਰੀਕ ਨੂੰ ਬਹੁਤ ਸਾਰੇ ਸਾਡੇ ਸੰਘਰਸ਼ੀਲ ਯੋਧੇ ਜਿਹੜੇ ਇਸ ਮੂਵਮੈਂਟ ਨੂੰ ਚਲਾ ਰਹੇ ਸੀ, ਉਹਨਾਂ ਨੂੰ ਪੁਲਿਸ ਨੇ ਪਹਿਲਾਂ ਹੀ ਅਰੈਸਟ ਕਰ ਲਿਆ। ਮੇਰੇ ਘਰ ਵੀ ਦੋ ਰੇਡ ਵੱਜੀਆਂ, ਪਰ ਮੈਂ ਅੱਜ ਭਗਵੰਤ ਮਾਨ ਦੀ ਸਰਕਾਰ ਨੂੰ, ਮਾਨ ਸਾਹਿਬ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਇਹ ਉਹ ਬੇਜ਼ਮੀਨੇ ਕਿਰਤੀ ਲੋਕ ਆ ਜਿਨ੍ਹਾਂ ਨੇ ਤੁਹਾਡੀ ਸਰਕਾਰ ਬਣਾਉਣ ਵਿੱਚ 110% ਯੋਗਦਾਨ ਪਾਇਆ, ਕਿਉਂਕਿ ਇਹਨਾਂ ਕਿਰਤੀ ਲੋਕਾਂ ਦੇ ਘਰਾਂ 'ਚ ਹੀ ਵੋਟਾਂ ਹੈ। ਜਿਨ੍ਹਾਂ ਲੋਕਾਂ ਨਾਲ ਤੁਹਾਡੀਆਂ ਯਾਰੀਆਂ, ਉਹਨਾਂ ਦੇ ਘਰਾਂ 'ਚ ਤਾਂ ਇੱਕ ਇੱਕ ਵੋਟ ਹੈ। ਔਰ ਇਹ ਸਾਡੇ ਗਰੀਬ ਕਿਰਤੀ ਮਜ਼ਦੂਰਾਂ ਦੇ ਘਰਾਂ 'ਚ ਪੰਜ ਪੰਜ ਸੱਤ ਸੱਤ ਵੋਟਾਂ ਹੈ। ਇਹਨਾਂ ਲੋਕਾਂ ਨੇ ਤੁਹਾਡਾ ਝਾੜੂ ਚੱਕ ਕੇ ਤੁਹਾਨੂੰ 92 93 ਐਮਐਲਏ ਦਿੱਤੇ ਆ।
ਚੁੱਕੇ ਹੋ AadSachTv ਦੇ ਨਾਲ ਤੇ ਮੈਂ ਤੁਹਾਡਾ ਆਪਣਾ ਰਾਜਵਿੰਦਰ ਕਪੂਰ। ਪਿਛਲੀ 20 ਮਈ ਨੂੰ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਵੱਲੋਂ ਬੇਗਮਪੁਰਾ ਵਸਾਉਣ ਨੂੰ ਲੈ ਕੇ ਜਿਹੜਾ ਅੰਦੋਲਨ ਕੀਤਾ ਜਾ ਰਿਹਾ ਸੀਗਾ, ਪਰ ਪੰਜਾਬ ਸਰਕਾਰ ਦੇ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਔਰ ZPSC ਦੇ ਮਜ਼ਦੂਰ ਆਗੂਆਂ ਨੂੰ ਜਿਹੜਾ ਅਰੈਸਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਚੱਕ ਲਿਆ ਗਿਆ ਔਰ ਜਿਸ ਜਗ੍ਹਾ ਤੇ ਉਹਨਾਂ ਨੇ ਪਹੁੰਚਣਾ ਸੀ ਉਸ ਤੋਂ ਪਹਿਲਾਂ ਹੀ ਉਹਨਾਂ ਨੂੰ ਚੱਕ ਕੇ ਬਹੁਤ ਸਾਰੇ ਪਿੰਡਾਂ ਨੂੰ ਨਜ਼ਰਬੰਦ ਕਰ ਲਿਆ ਗਿਆ ਔਰ ਆਗੂਆਂ ਨੂੰ ਜਿਹੜਾ ਅਰੈਸਟ ਕੀਤਾ ਗਿਆ ਏ। ਅਜੇ ਤੀਕ ਵੀ ਜਿਹੜੇ ਬਹੁਤ ਸਾਰੇ ਆਗੂ ਆ ਜਿਹੜੇ ਨਹੀਂ ਛੱਡੇ ਗਏ। ਇੱਕ ਰਿਪੋਰਟ ਦੇ ਮੁਤਾਬਕ 310 ਆਗੂਆਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਏ। ਇਸ ਮਸਲੇ ਤੇ ਸਾਡੇ ਨਾਲ ਜੁੜ ਚੁੱਕੇ ਆ ZPSC Faridkot ਤੋਂ ਆਗੂ, ਗੱਲਬਾਤ ਕਰਦੇ ਆ ਅਵਤਾਰ ਸਿੰਘ ਸਹੋਤਾ ਜੀ ਨਾਲ, ਉਹਨਾਂ ਦਾ ਕੀ ਕਹਿਣਾ ਇਸ ਮਸਲੇ ਤੇ। ਅਵਤਾਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਆ Aadsachtv ਤੇ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵਾਲੇ ਮਸਲੇ ਨੂੰ ਜਾਂ ਬੇਗਮਪੁਰਾ ਵਸਾਉਣ ਦੀ ਗੱਲ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ,
ਪਰ ਅੱਜ ਤੁਸੀਂ ਇਹ ਵੱਡੀ ਕੁਰਸੀ ਤੇ ਬੈਠ ਕੇ ਪੰਜਾਬ ਦੇ ਮੁੱਖ ਮੰਤਰੀ ਹੋ, ਤੁਸੀਂ ਇਹ ਲੋਕ ਜਿਹੜੇ ਕਿਰਤੀ ਮਜ਼ਦੂਰ ਲੋਕ ਆ, ਬੇਜ਼ਮੀਨੇ ਲੋਕ ਆ, ਜਿਨ੍ਹਾਂ ਕੋਲੇ ਘਰ ਨਹੀਂ ਹੈ, ਜਿਨ੍ਹਾਂ ਕੋਲੇ ਜ਼ਮੀਨ ਦਾ ਟੁਕੜਾ ਨਹੀਂ ਹੈ, ਜਿਨ੍ਹਾਂ ਨੂੰ ਰਹਿਣ ਵਾਸਤੇ ਡੂਢ ਡੂਢ ਮਰਲੇ ਦੇ ਵਿੱਚ ਕਈ ਕਈ ਪਰਿਵਾਰ ਰਹਿ ਰਹੇ ਆ, ਉਹਨਾਂ ਨੂੰ ਤੁਸੀਂ ਅਰੈਸਟ ਕਰਕੇ ਜੇਲ੍ਹਾਂ 'ਚ ਡੱਕ ਰਹੇ ਹੋ। ਵਾਪਸ ਆ ਜਾਓ, ਥੱਲੇ ਆ ਕੇ ਉਤਰ ਕੇ ਵੇਖੋ ਪੰਜਾਬ ਦੇ ਲੋਕਾਂ ਨੂੰ। ਹੁਣ ਤੁਹਾਨੂੰ ਮੂੰਹ ਨਹੀਂ ਲਾਉਣਾ। ਮੈਂ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਇਹ ਜਿਹੜੀ ਝਾੜੂ ਵਾਲੀ ਸਰਕਾਰ ਹੈ, ਇਹ ਕੇਜਰੀਵਾਲ ਤੁਹਾਡੇ ਲਈ ਕਾਲਾ ਕਾਨੂੰਨ ਹੈ। ਸੋ ਜਿਹੜੇ ਇਹਨਾਂ ਦੇ ਸਾਡੇ ਭੈਣ ਭਰਾ, ਇਹਨਾਂ ਦੇ ਵਰਕਰ ਹੈ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ, ਛੱਡ ਦਿਓ ਖਹਿੜਾ। ਤੁਸੀਂ ਜਿੰਨੀ ਮਰਜ਼ੀ ਮਿਹਨਤ ਕਰੀ ਜਾਓ, ਤੁਹਾਡੇ ਪੱਲੇ ਇਹਨੇ ਕੁਝ ਨਹੀਂ ਪਾਉਣਾ। ਔਰ ਅੱਜ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਸੱਦੇ ਤੇ ਜਿਹੜੇ ਸਾਡੇ ਸਾਥੀ, ਜਿਹੜੇ ਸਾਡੇ ਬੀਬੀਆਂ ਭੈਣਾਂ, ਤੁਸੀਂ ਆਰਡਰ ਦਿੰਦੇ ਹੋ, ਇਹ ਆਮ ਲੋਕਾਂ ਦੇ ਹੱਕ 'ਚ ਨਹੀਂ ਹੈਗੇ। ਸੋ ਤੁਹਾਨੂੰ ਮੈਂ ਬੇਨਤੀ ਕਰਦਾ ਕਿ ਲੈਂਡ ਸੀਲਿੰਗ ਐਕਟ ਪੰਜਾਬ ਦੇ ਵਿੱਚ ਲਾਗੂ ਕਰੋ। ਲੈਂਡ ਸੀਲਿੰਗ ਐਕਟ 1972 ਦਾ ਜੇ ਲਾਗੂ ਹੁੰਦਾ ਤਾਂ ਪੰਜਾਬ ਦੇ ਹਰ ਨਾਗਰਿਕ ਨੂੰ 3.5 ਏਕੜ ਜ਼ਮੀਨ ਮਿਲ ਸਕਦੀ ਹੈ, ਕਿਉਂਕਿ ਰਾਜਾ ਮਹਾਰਾਜਿਆਂ ਦੀਆਂ ਇੱਥੇ ਹਜ਼ਾਰਾਂ ਏਕੜ ਜ਼ਮੀਨ ਆ ਪੰਜਾਬ ਦੇ ਵਿੱਚ, ਔਰ ਬਹੁਤ ਸਾਰੇ ਵੱਡੇ ਘਰਾਣੇ ਜਿਨ੍ਹਾਂ ਕੋਲੇ 100-100, 200-200, 400-400, 1000 ਏਕੜ ਤੱਕ ਜ਼ਮੀਨ ਹੈ। ਉਹ ਸਰਪਲਸ ਜ਼ਮੀਨ ਆ ਜਿਹੜੀ, ਉਹ ਇਹਨਾਂ ਸਾਡੇ ਲੋਕਾਂ ਦੀ ਹੈ, ਕਿਉਂਕਿ ਸਾਡੇ ਪੁਰਖਿਆਂ ਤੋਂ ਇਹਨਾਂ ਨੇ ਖੋਹੀਆਂ ਹੋਈਆਂ ਜ਼ਮੀਨਾਂ। ਸੋ ਜਿੱਥੇ ਸਾਡੇ ਲੋਕ ਪਿੰਡਾਂ ਵਾਲੇ ਬਹੁਤ ਹੀ ਬਦ ਤੋਂ ਬਦਤਰ ਜੀਵਨ ਬਤੀਤ ਕਰ ਰਹੇ ਹੈ। ਸ਼ਹਿਰਾਂ ਦੇ ਵਿੱਚ ਲੋਕ ਕਿਰਾਏ ਤੇ ਰਹਿ ਕੇ ਟਾਈਮ ਪਾਸ ਕਰ ਰਹੇ ਹੈ। ਖੇਤਾਂ ਦੇ ਵਿੱਚ ਅਸੀਂ ਜਾ ਨਹੀਂ ਸਕਦੇ, ਪਸ਼ੂ ਅਸੀਂ ਰੱਖ ਨਹੀਂ ਸਕਦੇ। ਉਹ ਦੁੱਧ ਦਹੀਂ ਤਾਂ ਸਾਡੇ ਤੋਂ ਕੋਹਾਂ ਦੂਰ ਚਲਾ ਗਿਆ, ਕਿਉਂਕਿ ਸਾਡੇ ਕੋਲੇ ਤਾਂ ਪਸ਼ੂ ਰੱਖਣ ਨੂੰ ਜਗ੍ਹਾ ਹੀ ਹੈ ਨਹੀਂ। ਜੇ ਜਗ੍ਹਾ ਹੈਗੀ ਆ ਤਾਂ ਸਾਡੇ ਕੋਲੇ ਪੱਠੇ ਪਾਉਣ ਨੂੰ ਜਗ੍ਹਾ ਹੈ ਨਹੀਂ, ਪੱਠੇ ਕਿੱਥੋਂ ਲਿਆਈਏ? ਜੇ ਸਾਡੀਆਂ ਬੀਬੀਆਂ, ਸਾਡੇ ਬੰਦੇ ਕਿਤੇ ਘਾਹ ਖੋਤਣ ਵੀ ਜਾਂਦੇ ਆ ਤਾਂ ਉਹਨਾਂ ਨੂੰ ਜਲੀਲ ਕੀਤਾ ਜਾਂਦਾ, ਜੇ ਕਿਤੇ ਸਾਗ ਵੀ ਤੋੜ ਲੈਣ। ਸੋ ਸਾਡੀ ਲੜਾਈ ਇੱਕ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਕਿਸੇ ਪੰਜਾਬ ਦੇ ਜੱਟ ਪਰਿਵਾਰ ਨਾਲ ਸਾਡੀ ਕੋਈ ਲੜਾਈ ਨਹੀਂ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਫਰੀਦਕੋਟ 'ਚ ਵੀ ਅਸੀਂ ਕੰਮ ਕਰਦੇ ਆਂ। ਸਾਰੇ ਪੰਜਾਬ ਦੇ ਡਿਪਟੀ ਕਮਿਸ਼ਨਰਾਂ ਨੂੰ ਅਸੀਂ ਮੰਗ ਪੱਤਰ ਦੇ ਰਹੇ ਹਾਂ ਕਿ ਪੰਜਾਬ ਦੇ ਵਿੱਚ ਲੈਂਡ ਸੀਲਿੰਗ ਐਕਟ ਲਾਗੂ ਕੀਤਾ ਜਾਵੇ। ਲੈਂਡ ਸੀਲਿੰਗ ਐਕਟ ਲਾਗੂ ਹੁੰਦਾ ਤੇ ਜਿਹੜੀਆਂ ਪਿੰਡ ਦੀਆਂ ਪੰਚਾਇਤੀ ਜ਼ਮੀਨਾਂ ਵੀ ਉਹਦੇ ਜਿਹੜੇ ਅਧਿਕਾਰ ਹੈ, ਉਹਨਾਂ ਦਾ ਠੇਕਾ ਕੇਵਲ ਉਹਨਾਂ ਲੋਕਾਂ ਨੂੰ ਦਿੱਤਾ ਜਾਵੇ ਜਿਨ੍ਹਾਂ ਦੇ ਕੋਲੇ ਜ਼ਮੀਨ ਦਾ ਇੱਕ ਵੀ ਟੁਕੜਾ ਨਹੀਂ ਹੈ। ਔਰ ਪੰਜਾਬ ਸਰਕਾਰ ਦੀਆਂ ਜ਼ਮੀਨਾਂ ਦਾ ਵੀ ਹਰ ਸਾਲ ਠੇਕਾ ਹੁੰਦਾ। ਓਏ ਹੋਰ ਤਾਂ ਹੋਰ, ਘੱਟੋ ਘੱਟ ਇੱਕ ਇੱਕ ਸਾਲ ਤਾਂ ਉਹਨਾਂ ਨੂੰ ਮਾਣ ਮਹਿਸੂਸ ਹੋਊਗਾ ਕਿ ਅਸੀਂ ਪੰਜਾਬ ਦੇ ਵਸਿੰਦੇ ਹਾਂ ਤੇ ਸਾਡੇ ਕੋਲੇ ਵੀ ਇੱਕ ਸਾਲ ਲਈ ਠੇਕੇ ਤੇ ਜ਼ਮੀਨ ਹੈ। ਪਰ ਅਸੀਂ ਮੰਗ ਪੱਤਰ ਦਿੱਤੇ ਡਿਪਟੀ ਕਮਿਸ਼ਨਰਾਂ ਨੂੰ ਕਿ ਇਹ ਪੰਚਾਇਤੀ ਜ਼ਮੀਨਾਂ ਤੇ ਪੰਜਾਬ ਸਰਕਾਰ ਦੀਆਂ ਜ਼ਮੀਨਾਂ ਕੇਵਲ ਉਹਨਾਂ ਲੋਕਾਂ ਨੂੰ ਦਿੱਤੀਆਂ ਜਾਣ ਜਿਨ੍ਹਾਂ ਕੋਲੇ ਜ਼ਮੀਨ ਦਾ ਇੱਕ ਵੀ ਟੁਕੜਾ ਨਹੀਂ ਹੈ। ਇਹਦੇ 'ਚ ਇਕੱਲੇ ਸ਼ਡਿਊਲ ਕਾਸਟਾਂ ਦੀ ਲੜਾਈ ਨਹੀਂ ਹੈ, ਇਹਦੇ 'ਚ ਜੱਟਾਂ ਦੀ ਲੜਾਈ ਵੀ ਹੈ। ਜੱਟ ਵੀ ਬੇਜ਼ਮੀਨੇ ਆ, ਸਾਰੀਆਂ ਕੌਮਾਂ ਬਹੁਤੀਆਂ ਬੇਜ਼ਮੀਨੀਆਂ, 85% ਪੰਜਾਬ ਹੈ ਜਿਹੜਾ ਇਹ ਬੇਜ਼ਮੀਨਾ ਹੈਗਾ। ਸੋ ਤੁਹਾਡੇ ਮਾਧਿਅਮ ਰਾਹੀਂ ਮੈਂ ਪੰਜਾਬ ਸਰਕਾਰ ਨੂੰ ਤੋਂ ਮੰਗ ਕਰਦਾ ਕਿ ਜਿਹੜੇ ਸਾਡੇ ਕਾਰਕੁਨ ਗ੍ਰਿਫਤਾਰ ਕੀਤੇ ਆ, ਇਹਨਾਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ, ਨਹੀਂ ਤਾਂ ਅਸੀਂ ਫਿਰ ਪੰਜਾਬ ਦੇ ਵਿੱਚ ਕੋਈ ਤਿੱਖਾ ਸੰਘਰਸ਼ ਵਿੱਢਾਂਗੇ।
ਸਹੋਤਾ ਸਾਹਿਬ, ਇੱਕ ਸਵਾਲ ਬਣਦਾ, ਲੋਕ ਕਹਿੰਦੇ ਆ ਵੀ ਜੇਕਰ ਉਹ ਸ਼ਾਂਤੀਪੂਰਵਕ ਕਰ ਰਹੇ ਸੀ ਤਾਂ 1000 ਬੰਦੇ ਨੂੰ ਅਰੈਸਟ ਕਿਉਂ ਕੀਤਾ ਪੁਲਿਸ ਨੇ? ਇਸ ਬਾਰੇ ਕੀ ਕਹਿਣਾ ਹੈ?
ਇਹ ਜੀ ਮਾਨ ਸਰਕਾਰ ਦੀਆਂ ਕਮਜ਼ੋਰੀਆਂ ਹੈ। ਇਹ ਜਿਹੜੀ ਸਾਡੀ ਮੌਜੂਦਾ ਪੰਜਾਬ ਸਰਕਾਰ ਹੈ ਨਾ, ਜੇ ਸਾਡੇ ਮੁਲਾਜ਼ਮ, ਸਾਡੇ ਪੈਨਸ਼ਨਰ, ਸਾਡੇ ਬੇਰੁਜ਼ਗਾਰ ਮੁੰਡੇ ਕੁੜੀਆਂ ਜਾਂ ਕੋਈ ਵੀ ਧਿਰ ਆਪਦੇ ਹੱਕੀ ਮੰਗਾਂ ਦੀ ਸੰਘਰਸ਼ ਕਰਦੀ ਹੈ, ਉਹਨਾਂ ਨੂੰ ਅਰੈਸਟ ਕੀਤਾ ਜਾਂਦਾ, ਉਹਨਾਂ ਦੇ ਆਗੂਆਂ ਨੂੰ, ਔਰ ਆਪਦੀਆਂ ਕਮਜ਼ੋਰੀਆਂ ਲੁਕੋਈਆਂ ਜਾਂਦੀਆਂ। ਪਰ ਅੱਜ ਇਹ ਕਮਜ਼ੋਰੀਆਂ ਲੁਕੀਆਂ ਨਹੀਂ ਰਹੀਆਂ। ਪੰਜਾਬ ਦੇ ਲੋਕਾਂ ਨੂੰ ਹਰ ਘਰ ਘਰ ਪਤਾ ਲੱਗ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਕੇਜਰੀਵਾਲ ਦੀ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ ਹੈ, ਕਾਲੇ ਕਾਨੂੰਨ ਲੈ ਕੇ ਆਈ ਪੰਜਾਬ ਦੇ ਆਮ ਲੋਕਾਂ ਵਾਸਤੇ। ਉਹ ਯਾਰ ਤੁਸੀਂ ਦੇਖੋ, ਹਰਿਆਣੇ ਦੇ ਮੁੰਡੇ ਕੁੜੀਆਂ ਨੂੰ ਸਰਕਾਰੀ ਨੌਕਰੀਆਂ ਇੱਥੇ ਦਿੱਤੀਆਂ ਜਾਂਦੀਆਂ।
ਜਦੋਂ ਪੰਜਾਬ ਸਰਕਾਰ ਦਾ ਕੋਈ ਵੀ ਇਸ਼ਤਿਹਾਰ ਆਉਂਦਾ, ਉਹਦੇ 'ਚ ਇੱਕ ਲਾਈਨ ਲਿਖੀ ਹੁੰਦੀ ਆ ਵੀ ਪੰਜਾਬ ਰਾਜ ਦਾ ਵਸਨੀਕ ਹੋਵੇ। ਉਹ ਇਹ ਤਾਂ ਹਰਿਆਣੇ ਦੇ ਮੁੰਡੇ ਕੁੜੀਆਂ ਨੂੰ, ਰਾਜਸਥਾਨ ਦੇ, ਹਿਮਾਚਲ ਦੇ ਮੁੰਡੇ ਕੁੜੀਆਂ ਨੂੰ ਨੌਕਰੀਆਂ ਦਿੰਦੇ ਆ। ਸੋ ਪੰਜਾਬ ਵਾਸੀਓ, ਅਜੇ ਵੀ ਆਪਦੀ ਜ਼ਮੀਰ ਜਗਾ ਲਓ, ਇਹਨਾਂ ਨੇ ਤੁਹਾਡੇ ਪੱਲੇ ਕੱਖ ਨਹੀਂ ਪਾਉਣਾ। ਆ ਜਿਹੜੇ ਸਾਥੀ ਜਿਹੜੇ ਗ੍ਰਿਫਤਾਰ ਕੀਤੇ ਆ, ਇਹਨਾਂ ਨੂੰ ਛਡਾਉਣ ਵਾਸਤੇ ਅਸੀਂ ਇੱਕ ਵੱਖਰਾ ਤਿੱਖਾ ਸੰਘਰਸ਼ ਕਰਾਂਗੇ, ਜੇਕਰ ਇਹਨਾਂ ਨੇ ਬਿਨਾਂ ਸ਼ਰਤ ਉਹਨਾਂ ਨੂੰ ਰਿਹਾ ਨਾ ਕੀਤਾ।
ਸਹੋਤਾ ਸਾਹਿਬ, ਇੱਕ ਵਿਦਿਆਰਥੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਦੇ 'ਚ ਇਹ ਆ ਵੀ ਉਹ ਕਹਿੰਦੇ ਵੀ ਉਹ ਪੋਸਟਾਂ ਪਾ ਰਿਹਾ ਸੀਗਾ। ਤੁਸੀਂ ਇਸ ਸੋਸ਼ਲ ਮੀਡੀਆ ਤੇ ਪੋਸਟਾਂ ਪਾਉਣ ਨੂੰ ਕਿਵੇਂ ਦੇਖਦੇ ਹੋ ਕਿ ਉਹ ਮਾੜੀਆਂ ਪੋਸਟਾਂ ਸੀ ਜਾਂ ਚੰਗੀਆਂ ਪੋਸਟਾਂ ਸੀ? ਇਸ ਨੂੰ ਕੀ ਦੇਖਦੇ ਹੋ?
ਦੇਖੋ ਜੀ, WhatsApp ਜਾਂ Facebook ਤੇ, ਸੋਸ਼ਲ ਮੀਡੀਆ ਤੇ ਜਿਹੜੀਆਂ ਅਸੀਂ ਪੋਸਟਾਂ ਪਾਉਣੇ ਆ, ਜੇ ਤਾਂ ਉਹ ਗੈਰ ਕਾਨੂੰਨੀ ਹੈ।
ZPSC ਨੂੰ ਲੈ ਕੇ ਪਾ ਰਹੇ ਸੀ ਉਹ ਜ਼ਮੀਨ ਨੂੰ।
ZPSC ਜਿਹੜੀ ਹੈ ਸਾਡੀ ਪੰਜਾਬ ਦੇ ਵਿੱਚ ਕੰਮ ਕਰਦੀ, ਅਸੀਂ ਕਿਰਤੀ ਮਜ਼ਦੂਰ, ਬੇਰੁਜ਼ਗਾਰ, ਬੇਜ਼ਮੀਨੇ ਲੋਕਾਂ ਦੀ ਲੜਾਈ ਲੜਦੇ ਆ।